ਤਾਂ ਚੋਰਾਂ ਦੇ ਵੱਲੋਂ ਦਿਨ ਦਿਹਾੜੇ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ ਘਰ ਦੇ ਵਿੱਚੋਂ ਲਗਭਗ ਸੌ ਤੋਲੇ ਸੋਨਾ, ਦਸ ਤੋਲੇ ਚਾਂਦੀ ਅਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਘਰ ਦੀ ਮਾਲਕਿਨ ਪੂਨਮ ਜਿੰਦਲ ਮੁਤਾਬਕ ਚੋਰੀ ਸਮੇਂ ਉਹ ਦੂਸਰੇ ਕਮਰੇ ਦੇ ਵਿੱਚ ਸੁੱਤੇ ਪਏ ਸੀ। ਪੁਲਿਸ ਅਤੇ ਸੀਆਈਏ ਟੀਮ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਸੀਆਈਏ ਇੰਚਾਰਜ ਬਲਜੀਤ ਸਿੰਘ ਨੇ ਕਿਹਾ ਕਿ ਆਲੇ ਦੁਆਲੇ ਦੇ ਸੀਸੀਟੀਵੀ ਫੁਟੇਜਸ ਚੈੱਕ ਕੀਤੇ ਜਾ ਰਹੇ ਨੇ ਤੇ ਜਲਦ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਘਰ ਦੇ ਮਾਲਕ ਰਿੰਕੂ ਨੇ ਚੋਰੀ ਦੀ ਪੁਸ਼ਟੀ ਕਰਦਿਆਂ ਪ੍ਰਸ਼ਾਸਨ ਤੋਂ ਚੋਰਾਂ ਦੀ ਗ੍ਰਿਫਤਾਰੀ ਅਤੇ ਲੁੱਟੇ ਸਮਾਨ ਦੀ ਵਾਪਸੀ ਦੀ ਮੰਗ ਕੀਤੀ ਹੈ। ਤੇ ਉੱਥੇ ਹਲਕਾ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਚਿੰਤਾ ਜਤਾਉਂਦੇ ਹੋਏ ਕਿਹਾ ਕਿ ਸਿਰਫ ਵਾਰਦਾਤ ਨਹੀਂ ਹੈ, ਬਲਕਿ ਲਗਾਤਾਰ ਚੋਰੀਆਂ ਚਿੰਤਾ ਦਾ ਵਿਸ਼ਾ ਹੈ। ਉੱਥੇ ਉਹਨਾਂ ਨੇ ਪੁਲਿਸ ਨੂੰ ਸ਼ਹਿਰ ਦੇ ਵਿੱਚ ਸਖਤੀ ਵਧਾਉਣ ਦੀ ਸਲਾਹ ਵੀ ਦਿੱਤੀ ਹੈ।
ਦੇਖੋ, ਇਹ ਕੋਈ ਪਹਿਲੀ ਘਟਨਾ ਨਹੀਂ। ਅ, ਜਿਹੜੀਆਂ ਜਿਹੜੇ ਇਹ ਅਨਸਰ ਨੇ, ਗਲਤ ਅਨਸਰ ਨੇ, ਚਾਹੇ ਉਹ ਲੜਾਈ ਝਗੜਾ ਕਰਦੇ ਹੋਣ, ਚਾਹੇ ਲੁੱਟਾਂ ਖਸੁੱਟਾਂ ਕਰਦੇ ਹੋਣ, ਚਾਹੇ ਚੋਰੀਆਂ ਕਰਦੇ ਹੋਣ, ਇਹ ਡੇਲੀ ਦਾ ਇੱਥੇ ਕੰਮ ਹੋ ਗਿਆ। ਪਰ ਸਭ ਤੋਂ ਵੱਡੀ ਜਿਹੜੀ ਫਿਕਰ ਦੀ ਗੱਲ ਇਹ ਹੈ ਵੀ ਜਿਹੜਾ ਜਿੱਥੇ ਆਪਾਂ ਖੜ੍ਹੇ ਹਾਂ, ਇਹ ਸ਼ਹਿਰ ਦਾ ਉਹ ਪੌਸ਼ ਏਰੀਆ ਜਿੱਥੇ ਲੋਕ ਪਿਛਲੇ ਲੰਮੇ ਸਮੇਂ ਤੋਂ ਇਸ ਕਰਕੇ ਰਹਿ ਰਹੇ ਵੀ ਇਹ ਸੁਰੱਖਿਅਤ ਏਰੀਆ ਵੀ ਇਹ ਬੰਦ ਹੈ, ਵੀ ਇੱਥੇ ਕੋਈ ਲਗਾ ਨਹੀਂ ਕੋਈ ਅ, ਨਹੀਂ ਤਾਂ ਅਸੀਂ ਚਾਹੁੰਦੇ ਹੁੰਦੇ ਵੀ ਵੀ ਜੇ ਜਗ੍ਹਾ ਗਲੀਆਂ ਤੰਗ ਨੇ ਜਾਂ ਜੇ ਮਕਾਨ ਤੰਗ ਨੇ ਤਾਂ ਅਸੀਂ ਥੋੜ੍ਹਾ ਜਿਹਾ ਬਾਹਰ ਨੂੰ ਤੁਰਦੇ ਹਾਂ। ਸਿਰਫ ਇਸ ਕਰਕੇ ਰਹਿ ਰਹੇ ਆ ਵੀ ਇੱਥੇ ਸੇਫਟੀ ਹੈ। ਲੇਕਿਨ ਅੱਜ ਅਸੀਂ ਜਿਹੜਾ ਸ਼ਹਿਰ ਦਾ ਵਿੱਚ ਬਿਲਕੁਲ ਪੌਸ਼ ਏਰੀਆ, ਉੱਥੇ ਵੀ ਅਸੀਂ ਸੁਰੱਖਿਅਤ ਨਹੀਂ ਹੈਗੇ। ਤੇ ਜਿਹੜੀ ਨਲਾਇਕੀ ਹੈ ਸਾਡੀ ਸਰਕਾਰ ਦੀ ਜਾਂ ਪੁਲਿਸ ਦੀ, ਜਿਹੜਾ ਅਸੀਂ ਜਿਹੜਾ ਸਾਰਾ ਤੰਤਰ ਹੈ ਉਹ ਰਾਜਸੀ ਲੋਕਾਂ ਦੇ ਪਿੱਛੇ ਲੱਗਿਆ ਹੋਇਆ ਹੈ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਤੇ ਰਾਜਸੀ ਖਿੱਚਾਂ ਕੱਢਣ ਤੇ ਲੱਗਿਆ ਹੋਇਆ। ਲਾ ਐਂਡ ਆਰਡਰ ਵੱਲ ਜਾਂ ਇੱਥੋਂ ਦੇ ਜਿਹੜੇ ਸੁਸਾਇਟੀ ਦੀ ਸੁਰੱਖਿਆ ਵਾਸਤੇ ਕੋਈ ਵੀ ਜਿਹੜਾ ਇਹਨਾਂ ਦਾ ਫੇਲ ਹੋ ਚੁੱਕੀ ਸਰਕਾਰ।
ਅਹ ਜਿਵੇਂ ਲੱਗਦਾ ਨਹੀਂ ਕਿ ਵੀ ਇਹ ਪਿਛਲੇ ਛੇ ਮਹੀਨਿਆਂ ਦੇ ਵਿੱਚ ਇਹ ਦੂਸਰੀ ਚੋਰੀ, ਇੱਥੇ ਪਹਿਲਾਂ ਵੀ ਇੱਕ ਬਹੁਤ ਵੱਡੀ ਚੋਰੀ ਨੂੰ ਵਾਰਦਾਤ ਨੂੰ ਦਿੱਤਾ ਗਿਆ ਸੀ।
ਹਾਂ, ਪਹਿਲਾਂ ਵੀ, ਹਾਂ, ਇਸ ਏਰੀਏ ਦੇ ਵਿੱਚ ਕਾਫੀ, ਅ, ਚਾਹੇ ਜੋ ਚਲੋ ਪੁਲਿਸ ਨੇ ਹੋ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਉਹਨਾਂ ਨੇ ਉਹ ਬੰਦਿਆਂ ਨੂੰ ਫੜ ਕੇ ਜਿਹੜਾ ਉਹ ਜਿਹੜਾ ਸਮਾਨ ਸਾਰਾ ਬਰਾਮਦ ਕਰ ਲਿਆ ਸੀਗਾ। ਤੇ ਪਰ ਜਿਹੜਾ ਉਹ ਬਾਅਦ ਦੀ ਗੱਲ ਹੈ, ਪਰ ਜ- ਜ- ਬੇਖੌਫ ਹੋ ਕੇ ਜਿਹੜੇ ਗਲਤ ਅਨਸਰ ਤੁਰੇ ਫਿਰਦੇ ਨੇ, ਪੁਲਿਸ ਨੂੰ ਉਹਨਾਂ ਨੂੰ ਆਇਡੈਂਟੀਫਾਈ ਕਰਨਾ ਚਾਹੀਦਾ। ਬੰਦੇ ਤਾਂ ਉਹੀ ਕੁਛ ਬੰਦੇ ਨੇ ਤੇ ਉਹਨਾਂ ਨੂੰ ਉਹਨਾਂ ਨਾਲ ਸਖਤੀ ਨਾਲ ਪੇਸ਼ ਆਉਣਾ ਚਾਹੀਦਾ, ਜਿਹੜੇ ਰੋਜ਼ ਇਸ ਤਰ੍ਹਾਂ ਦਾ ਮਾਹੌਲ ਜਿਹੜੇ ਇੱਥੋਂ ਦੇ ਲੋਕਾਂ ਨੂੰ, ਅ, ਜਿਨ੍ਹਾਂ ਕਰਕੇ ਲੋਕ ਅਨਸਿਕਿਉਰ ਫੀਲ ਕਰਦੇ ਨੇ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਲੋਕਾਂ ਦੇ ਨਾਲ।
ਐਮਐਲਏ ਸਾਹਿਬ, ਤੁਸੀਂ ਮਤਲਬ ਕਿ ਉੱਪਰ ਇਸ ਬਾਰੇ ਗੱਲਬਾਤ ਕਰੋਗੇ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਅਹ, ਇਹੋ ਜਿਹੀਆਂ ਚੀਜ਼ਾਂ ਹੋਣ ਲੱਗ ਗਈਆਂ ਤਾਂ ਕੱਲ੍ਹ ਨੂੰ ਕੋਈ ਵੱਡੀ ਅੰਜਾਮ ਦਿੱਤਾ ਜਾ ਸਕਦਾ ਜਿਵੇਂ
ਬਿਲਕੁਲ, ਇਹ ਤਾਂ ਮੇਰਾ ਆਪਣਾ ਪਰਿਵਾਰ ਹੈ ਜਿਨ੍ਹਾਂ ਦੇ ਦਾ ਇਹ ਨੁਕਸਾਨ ਹੋਇਆ। ਥੋੜ੍ਹੇ ਦਿਨ ਪਹਿਲਾਂ ਵੀ ਇੱਕ ਇੱਥੇ ਅ, ਦੁਕਾਨ ਤੇ ਚੋਰੀ ਹੋਈ ਸੀ, ਚਾਹੇ ਉਹ ਨੁਕਸਾਨ ਜ਼ਿਆਦਾ ਵੱਡਾ ਨਹੀਂ ਸੀ, ਪੱਚੀ ਤੀਹ ਹਜ਼ਾਰ ਦਾ ਗੱਲੇ ਚੋਂ ਲੈ ਕੇ, ਲੇਕਿਨ ਹੈ ਤਾਂ ਚਿੰਤਾ ਦਾ ਵਿਸ਼ਾ ਵੀ ਇੱਕ ਮੇਨ ਬਾਜ਼ਾਰ ਦੇ ਵਿੱਚੋਂ ਡੇਲੀ ਚੋਰੀਆਂ ਹੋ ਰਹੀਆਂ ਨੇ।
ਤੇ ਜਦੋਂ ਅਸੀਂ ਉਹਨੂੰ ਅਸੀਂ ਲਾਈਟਲੀ ਲੈ ਲੈਂਦੇ ਵੀ ਚਲੋ ਕੋਈ ਗੱਲ ਨਹੀਂ, ਘੱਟ ਪੈਸੇ ਨਾਲ ਸਰ ਗਿਆ। ਜਦੋਂ ਕੋਈ ਵੱਡਾ ਨੁਕਸਾਨ ਹੁੰਦਾ, ਫਿਰ ਅਸੀਂ ਉ- ਉਦੋਂ ਅਸੀਂ ਫਿਕਰਮੰਦ ਹੋ ਜਾਂਦੇ ਹਾਂ। ਤਾਂ ਸਾਨੂੰ ਮੈਂ ਉਸ ਦਿਨ ਵੀ ਜਿਹੜਾ ਪੁਲਿਸ ਨੂੰ ਕਿਹਾ ਸੀਗਾ ਵੀ ਤੁਸੀਂ ਜਿਹੜੇ ਬੰਦੇ, ਕੁਛ ਕੁ ਬੰਦੇ ਹੁੰਦੇ ਨੇ, ਇਹਨਾਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨਾਲ ਸਖਤੀ ਨਾਲ ਪੇਸ਼ ਆਓ। ਤੇ ਜਿਹੜੇ ਇਹ ਕ੍ਰਿਮੀਨਲ ਜਾਂ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ, ਪਰਚੇ ਪੁਰਚੇ ਨੂੰ ਸਮਝਦੇ ਕੁਛ ਨਹੀਂ। ਜਿਹੜੀਆਂ ਚੋਰੀ ਚਾਰੀ ਦੀਆਂ ਧਾਰਾਵਾਂ, ਇਹ ਤਾਂ ਦਸ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਇਹ ਚੋਂ ਵਾਪਸ ਆ ਜਾਂਦੇ ਆ। ਇਹਨਾਂ ਨਾਲ ਕੋਈ ਵੀ ਇਹਨਾਂ ਦੇ ਅ, ਜਿਹੜਾ ਇਹਨਾਂ ਨਾਲ ਪ੍ਰਤੀ ਸਖਤ ਰਵੱਈਆ ਹੋਣਾ ਚਾਹੀਦਾ ਜਿਹੜਾ ਪ੍ਰਸ਼ਾਸਨ ਦਾ, ਪੁਲਿਸ ਦਾ ਵੀ, ਤਾਂ ਜੋ ਅੱਗੇ ਤੋਂ ਕੋਈ ਬੰਦਾ ਹਿੰਮਤ ਨਾ ਕਰੇ।
ਕਿੰਨੀ ਕੁ ਚੋਰੀ ਮਤਲਬ ਇਹਨਾਂ ਤੁਹਾਡੇ ਨਾਲ ਬੈਠੇ ਇਹਨਾਂ ਨੇ ਜਿਹਨੇ ਦੱਸਿਆ ਕਿੰਨੀ ਕੁ ਲੱਗਦੀ ਹੈ ਮਤਲਬ ਕਿ?
ਮੇਰੇ ਖਿਆਲ ਮੋਰ ਦੈਨ ਪੰਜਾਹ ਲੱਖ।
ਹਾਂ, ਪੰਜਾਹ ਸੱਠ ਤੋਲੇ ਦੱਸਦੇ ਆ, ਇਹਦਾ ਮਤਲਬ ਪੰਜਾਹ ਸੱਠ ਲੱਖ ਰੁਪਏ ਤੋਂ ਵੱਧ,
ਹਾਂ, ਜੇ ਵੀ ਇੱਕ ਅੱਜ ਇੱਕ ਅੱਜ ਦਾ ਰੇਟ ਇੱਕ ਲੱਖ ਵੀਹ ਹਜ਼ਾਰ ਰੁਪਇਆ ਹੈ ਦਸ ਗ੍ਰਾਮ ਦਾ, ਤੇ ਪੰਜਾਹ ਸੱਠ ਤੋਲੇ ਲੈ ਗਏ ਤਾਂ ਮਤਲਬ ਪੰਜਾਹ ਸੱਠ ਲੱਖ ਰੁਪਏ ਦਾ ਜਿਹੜਾ।
ਪੰਜਾਹ ਸੱਠ ਲੱਖ ਰੁਪਏ ਲੱਗ, ਕੁਝ ਕੈਸ਼ ਵੀ ਦੱਸਦੇ ਆ।
ਹਾਂ, ਚਲੋ ਉਹ ਪਰਿਵਾਰ ਨੂੰ ਪਤਾ ਜੇ, ਮੇਰੀ ਡੀਪਲੀ ਗੱਲ ਨਹੀਂ, ਪਰ ਮੈਨੂੰ ਫੋਨ ਤੇ ਗੱਲ ਇਹਦੇ ਨਾਲ ਹੋਈ ਸੀ ਵੀ ਪੰਜਾਹ ਸੱਠ ਤੋਲੇ ਤੋਲਾ ਸੋਨਾ ਤੇ ਕੁਛ ਕੈਸ਼ ਵੀ ਲੈ ਕੇ ਗਏ ਆ। ਕੈਸ਼ ਤੋਂ ਥੋੜ੍ਹਾ ਹੀ ਚਾਲੀ ਪੰਜਾਹ ਹਜ਼ਾਰ ਰੁਪਇਆ ਸੀਗਾ, ਪਰ ਜਿਹੜਾ ਗੋਲਡ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਇਹਦੇ ਵਿੱਚ।
ਹਾਂਜੀ।
ਰਾਮ ਰਾਮ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਿੰਕੂ ਹੈ ਜੀ।
ਹਾਂਜੀ, ਕਿੱਥੇ ਰਹਿੰਦੇ ਜੀ ਆਪਾਂ?
ਗੀਤਾ ਭਵਨ ਕੋਲੇ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ ਅੱਜ?
ਆ ਚੋਰੀ ਹੋ ਗਈ ਜੀ।
ਕਿੰਨੇ ਕੁ ਵਜੇ ਜੀ?
ਇਹ ਜੀ ਪੌ- ਪੌਣੇ ਕੁ ਬਾਰਾਂ ਜੀ।
ਅੱਛਾ, ਅਹ ਕੀ ਕੀ ਲੈ ਗਏ ਜੀ ਚੋਰ?
ਹਾਂਜੀ। ਗੋਲਡ ਲੈ ਗਏ ਜੀ, ਸੋਨਾ ਲੈ ਗਏ ਜੀ, ਕੈਸ਼ ਲੈ ਗਏ ਜੀ।
ਕਿੰਨਾ ਗੋਲਡ ਸੀ ਜੀ?
ਹੋ ਗਈ ਚਾਲੀ ਪੰਜਾਹ ਤੋਲੇ ਜੀ।
ਪੰਜਾਹ ਤੋਲੇ ਤੋਂ।
ਹਾਂ, ਚਾਲੀ।
ਤੇ ਕੈਸ਼ ਕਿੰਨਾ ਕੁ ਜੀ?
ਉਹ ਚਾਲੀ ਪੰਜਾਹ ਪੰਜਾਹ ਹਜ਼ਾਰ ਹੋ ਗਏ।
ਅੱਛਾ, ਕਿੱਥੇ ਕੁ ਘਰ ਆਪਣਾ ਜੀ?
ਹਾਂ, ਗੀਤਾ ਭਵਨ ਕੋਲੇ ਜੀ।
ਕਿਹੜੀ ਗਲੀ 'ਚ?
ਆ ਰਾਮ ਸਾਈ ਆਤਾ ਜੀ, ਜੈਨ ਸਾਹਿਬ ਵਾਲੀ ਗਲੀ ਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੈਂ ਮੰਗ ਕਰਦੇ ਸੀ, ਸਾਡਾ ਸਾਰਾ ਕੁਝ ਮਿਲ ਮਿਲ ਜਾਏ ਜੀ। ਅਸੀਂ ਤਾਂ ਪੰਜੀ ਪੰਜੀ ਇਕੱਠੀ ਕਰਦੇ ਹਾਂ ਜੀ, ਫਿਰ ਦਸ ਰਾਤ ਨੂੰ ਗਿਆਰਾਂ ਵਜੇ ਆਉਣੇ ਆ ਜੀ। ਅਸੀਂ ਚੋਲੀ ਚੋਲੀ ਇਕੱਠੀ ਕਰਦੇ ਆ। ਨਾ ਜੀ ਨਾ, ਕਿਸੇ ਐਸਾ ਕੋਈ ਘਰੇ ਕੋਈ ਝਾੜੂ ਵਾਲਾ, ਕੋਈ ਪੋਚੇ ਵਾਲਾ, ਕੋਈ ਕੋਈ ਲਾਇਆ ਹੀ ਨਹੀਂ ਸੀ, ਕਿਸੇ ਦਾ ਕੋਈ ਲਾਇਆ ਹੀ ਨਹੀਂ। ਹਾਂ।
ਦੁਸਹਿਰੇ ਦਾ ਦਿਨ ਹੈ ਇੱਥੇ ਵੀ ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਦੀ ਇਹ ਨਲਾਇਕੀ ਹੈ?
ਹਾਂ ਜੀ। ਹਾਂ, ਪਾ- ਪ- ਪ- ਪ੍ਰਸ਼ਾਸਨ ਦੀ ਪੂਰੀ ਨਲਾਇਕੀ ਹੈ ਜੀ। ਪ੍ਰਸ਼ਾਸਨ ਦੇ ਕੋਈ ਇੱਥੇ ਲੀਡਰ ਦਾ ਨਹੀਂ ਹੈਗਾ ਕੋਈ। ਕਿੰਨੇ ਆ ਗਏ ਆ, ਮੈਂ ਆਮ ਜਮੀ ਨਹੀਂ ਕੋਈ ਗੱਲਬਾਤ ਇਹ ਉਮੀਦ ਹੈ ਜੀ ਆਮ ਆਮ ਪਾਰਟੀ ਦੀ ਕੋਈ ਪ- ਸ਼ਹਿਰ ਦਾ ਸ- ਉਮੀਦ ਹੈ ਜਿੱਤਿਆ ਹੋਵੇ।
ਤੇ ਕੋਈ ਕੋਈ ਪੁਲਿਸ ਪ੍ਰਸ਼ਾਸਨ ਦਾ ਬੰਦਾ ਆਇਆ?
ਆ ਹੁਣ ਜੀ ਅ, ਬਸ ਬਲਜੀਤ ਸਰ ਆਏ ਨੇ ਜੀ।
ਅੱਛਾ, ਇਹਨਾਂ ਨੇ ਕੋਈ ਚੈਕਿੰਗ ਕੀਤੀ?
ਹਾਂਜੀ। ਹਾਂ, ਇਹਨਾਂ ਨੇ ਦੇਖਿਆ ਜੀ, ਸਾਰਾ ਦੇਖਿਆ ਜੀ।
ਅੱਛਾ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਹਾਂ ਹਾਂ ਹਾਂਜੀ, ਇਹਨਾਂ ਨੇ ਭਰੋਸਾ ਦਿੱਤਾ ਗਾ ਜੀ।
ਉਹ ਇਸ ਤਰ੍ਹਾਂ ਹੈਗੀ, ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਇਹਨਾਂ ਨੇ, ਰਿੰ- ਰਿੰਕੂ ਜੀ ਮਹਿਲ ਕਲਾਂ ਵਾਲੇ। ਇਹਨਾਂ ਦੇ ਘਰ ਇਹਨਾਂ ਦੇ ਮੈਡਮ ਸੀਗੇ ਪੂਨਮ, ਉਹ ਘਰ ਸੁੱਤੇ ਪਏ ਸੀ। ਇਹਨਾਂ ਦਾ ਬੱਚਾ ਕਿਤੇ ਖੇਡਣ ਗਿਆ, ਉਹ ਗੇਟ ਨੂੰ ਖੁੱਲ੍ਹਾ ਛੱਡ ਗਿਆ, ਪੌੜੀਆਂ ਉੱਪਰ ਚੜ੍ਹ ਕੇ ਕੋਈ ਅਗਿਆਤ ਬੰਦਾ ਆਇਆ, ਉਹਦੀ ਅਸੀਂ ਕਰ ਰਹੇ ਹਾਂ ਛਾਣਬੀਣ। ਪਤਾ ਲੱਗਿਆ ਕਿ ਕੁਝ ਇਹਨਾਂ ਦੇ ਘਰੋਂ ਗੋਲਡ ਲੈ ਗਿਆ ਚੱਕ ਕੇ।
ਉਹਦੇ ਲਈ ਅਸੀਂ ਆਪਣੀਆਂ ਪੁਲਿਸ ਪਾਰਟੀਆਂ ਜਿਹੜੀਆਂ ਲਾ ਦਿੱਤੀਆਂ ਨੇ ਤੇ ਅਸੀਂ ਜਲਦੀ ਟਰੇਸ ਆਊਟ ਕਰਦੇ।
ਕਿੰਨਾ ਕੁ ਦਾ ਦੱਸਦੇ ਆ ਇਹ?
ਉਹ ਇਹਨਾਂ ਤੋਂ ਸਾਰੀ ਕਲੈਰੀਫਿਕੇਸ਼ਨ ਲੈਂਦੇ ਆ, ਇਨਵੈਸਟੀਗੇਸ਼ਨ ਕਰ ਰਹੇ ਆ ਸਾਰਾ ਜੋ ਵੀ ਹੋਇਆ।
ਗੋਲਡ ਕਿੰਨੇ ਕੁ ਦਾ ਹਜੇ ਪਤਾ ਨਹੀਂ ਲੱਗਦਾ?
ਨਹੀਂ, ਉਹ ਸਾਰਾ ਇਹ ਦੱਸਦੇ ਆ ਸਾਨੂੰ, ਜੋ ਵੀ ਹੋਇਆ ਅਸੀਂ ਇਹਨੂੰ ਜਲਦੀ ਅਰੈਸਟ ਕਰ ਲਾਂਗੇ।
ਕੋਈ ਸੀਸੀਟੀਵੀ ਫੋਟੋ 'ਚ ਕੋਈ ਆਈ?
ਅਸੀਂ ਸਾਰਾ ਕਰ ਰਹੇ ਹਾਂ ਜੀ ਇਹਦਾ ਜਲਦੀ।